ਤੇਰਾ ਤੇਰਾ ਨਾ ਰਹੇ, ਮੇਰਾ ਮੇਰਾ ਨਾ ਰਹੇ, ਹੋਣ ਇੱਕ ਮਿੱਕ ਇੱਥੇ ਰਾਵੀ ਤੇ ਚਨਾਬ, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਸਾਨੂੰ ਰਚਨਾ ਲਿਖ ਕੇ ਭੇਜੀ ਹੈ ਪ੍ਰੀਤਮ ਗੁੜਥੜੀ ਵਾਲਾ ਜੀ ਨੇ। ਸੋ ਇਸ ਰਚਨਾ ਦੇ ਵਿੱਚ ਉਹਨਾਂ ਨੇ ਸਾਡੇ ਵਿਛੜ ਚੁੱਕੇ punjab ਦੀ ਗੱਲ ਕੀਤੀ ਹੈ, ਦੋ ਦੇਸ਼ਾਂ ਦੇ ਆਪਸੀ ਪਿਆਰ ਦੀ ਗੱਲ ਕੀਤੀ ਹੈ ਤੇ ਦੋ ਮੁਲਕਾਂ ਵਿੱਚ ਪਈਆਂ ਵੰਡੀਆਂ ਦੇ ਦਰਦ ਦੀ ਗੱਲ ਕੀਤੀ ਹੈ। ਆਓ ਆਪਾਂ ਦੇਖਦੇ ਹਾਂ ਲੇਖਕ ਪ੍ਰੀਤਮ ਸਿੰਘ ਗੁੜਥੜੀ ਵਾਲਾ ਜੀ ਕੀ ਲਿਖਦੇ ਨੇ। ਕਹਿੰਦੇ, ਇੱਕੋ ਘਰ ਵਿੱਚ ਖਿੱਚੀ ਪਾਪੀਆਂ ਲਕੀਰ, ਇੱਕੋ ਘਰ ਵਿੱਚ ਖਿੱਚੀ ਪਾਪੀਆਂ ਲਕੀਰ, ਹੋਏ ਖੂਨ ਦੇ ਪਿਆਸੇ ਦੋਵੇਂ ਅੰਮਾ ਜਾਏ ਵੀਰ। ਧਰਤੀ ਖੂਨ ਨਾਲ ਰੰਗੀ, ਖੇਡ ਖੇਡ ਗਿਆ ਫਰੰਗੀ, ਉਹਨੇ ਵਸਦੇ ਘਰਾਂ 'ਚ ਵੰਡੀ ਨਫ਼ਰਤ ਦੀ ਸੌਗਾਤ, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਸੋ ਅੱਗੇ ਲਿਖਦੇ ਨੇ, ਕਹਿੰਦੇ ਜੀ ਕਰਦਾ ਹੈ ਨਿੱਤ ਜਾਵਾਂ ਬਾਬੇ ਨਾਨਕ ਦੇ ਘਰੇ, ਉਹ ਖੇਤ ਜਾ ਕੇ ਵੇਖਾਂ ਜਿਹੜੇ ਹੋ ਗਏ ਸੀ ਹਰੇ। ਦਰ ਹੀਰ ਦੇ ਮੈਂ ਜਾਵਾਂ, ਦਰਸ਼ਨ ਬੁੱਲ੍ਹੇ ਸ਼ਾਹ ਦੇ ਪਾਵਾਂ, ਦਰ ਹੀਰ ਦੇ ਮੈਂ ਜਾਵਾਂ, ਦਰਸ਼ਨ ਬੁੱਲ੍ਹੇ ਸ਼ਾਹ ਦੇ ਪਾਵਾਂ, ਸੁਣਾਂ ਜਾ ਕੇ ਨਨਕਾਣੇ ਮੈਂ ਮਰਦਾਨੇ ਦੀ ਰਬਾਬ, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਕਹਿੰਦੇ ਸਿਆਲਕੋਟ ਜਾਂ ਲਾਹੌਰ ਲੱਗੇ ਆਪਣਾ ਹੀ ਘਰ, ਸਿਆਲਕੋਟ ਜਾਂ ਲਾਹੌਰ ਲੱਗੇ ਆਪਣਾ ਹੀ ਘਰ, ਘਰ ਤੇਰਾ ਵੀ ਤਾਂ ਹੋਵੇ ਯਾਰਾ ਅੰਮ੍ਰਿਤਸਰ। ਹੱਥ ਹੱਥਾਂ ਵਿੱਚ ਪਾ ਕੇ ਕੰਢੇ ਸਤਲੁਜ ਜਾ ਕੇ, ਇਕੱਠੇ ਵੇਖੀਏ ਸ਼ਹੀਦਾਂ ਦੇ ਤਾਂ ਜਾ ਕੇ ਜਜ਼ਬਾਤ, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਸੋ ਅੱਗੇ ਕਹਿੰਦੇ ਨੇ, ਜੁੱਤੀ ਕੱਢਵੀਂ ਕਸੂਰੀ ਪੈਰੀਂ ਪਾਈ ਹੋਵੇ ਮੇਰੇ, ਜੁੱਤੀ ਕੱਢਵੀਂ ਕਸੂਰੀ ਪੈਰੀਂ ਪਾਈ ਹੋਵੇ ਮੇਰੇ, ਜੁੱਤੀ ਮੁਕਤਸਰੀ ਯਾਰਾ ਬੜੀ ਫੱਬਣੀ ਹੈ ਤੇਰੀ। ਸਾਂਝੇ ਹੋਣ ਵਿਆਹ ਤੇ ਮੇਲੇ, ਸਾਰੇ ਮੁੱਕਣ ਝਮੇਲੇ, ਸ਼ਰੀਕ ਦੁੱਖ ਸੁੱਖ ਵਿੱਚ ਹੋਈਏ ਬਿਨਾਂ ਮਾਰਿਆਂ ਆਵਾਜ਼, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਗੁੜਥੜੀ ਵਾਲੇ ਦੀ ਅਰਜ਼ੋਈ ਰੱਬਾ ਕਰ ਮਨਜ਼ੂਰ, ਗੁੜਥੜੀ ਵਾਲੇ ਦੀ ਅਰਜ਼ੋਈ ਰੱਬਾ ਕਰ ਮਨਜ਼ੂਰ, ਅੰਮ੍ਰਿਤਸਰ ਤੇ ਲਾਹੌਰ ਨਾ ਇਹ ਰਹਿਣ ਦੂਰ ਦੂਰ। ਸਬਜ਼ੀ ਮੰਗ ਕੇ ਲਿਆਵਾਂ, ਭੁੱਜੇ ਦਾਣੇ ਦੇ ਕੇ ਆਵਾਂ, ਪ੍ਰੀਤਮ ਮਿਲ ਕੇ ਤਾਂ ਕਰੀਏ ਆਪਾਂ ਸਾਰੇ ਕੰਮ ਕਾਜ, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab, ਹੋ ਜੇ ਮੁੜ ਕੇ ਇਕੱਠਾ ਮੇਰਾ ਰੰਗਲਾ punjab। ਜੀ ਹਾਂ ਦੋਸਤੋ, ਬੜੀ ਸੋਹਣੀ ਰਚਨਾ ਲਿਖੀ ਹੈ ਜੀ, ਜਿਹਦੇ ਵਿੱਚ ਕਿ ਦੋ ਮੁਲਕਾਂ ਨੂੰ, ਦੋ punjab ਦੀ ਗੱਲ ਕਰੀਏ, ਉਹਨਾਂ ਨੂੰ ਇਕੱਠੇ ਕਰਨ ਦੀ ਗੱਲ ਕੀਤੀ ਹੈ। ਸੋ ਕਾਸ਼ ਕਿਤੇ ਜੀ ਇਹ ਗੱਲਾਂ ਸੱਚ ਹੋ ਜਾਣ ਤਾਂ ਵਾਕਈ ਸਾਡਾ punjab ਰੰਗਲਾ ਹੋਵੇਗਾ, ਉਸ ਰੰਗਤ ਵਰਗਾ ਕੋਈ ਹੋਰ ਦੁਨੀਆ 'ਤੇ ਰੰਗ ਨਹੀਂ ਹੋ ਸਕਦਾ। ਸੋ ਬਹੁਤ ਬਹੁਤ ਧੰਨਵਾਦ ਜੀ ਪ੍ਰੀਤਮ ਗੁੜਥੜੀ ਵਾਲਾ ਜੀ ਦਾ। ਦੋਸਤੋ, ਸਾਨੂੰ ਤੁਹਾਡੇ ਕਮੈਂਟਸ ਦੀ ਹਮੇਸ਼ਾ ਉਡੀਕ ਰਹਿੰਦੀ ਹੈ, ਇੰਤਜ਼ਾਰ ਰਹਿੰਦਾ ਹੈ। ਸੋ ਜੋ ਵੀ ਵੀਡੀਓ ਦੇਖ ਰਹੇ ਹੋ, ਇਹ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਕਿਸ ਜਗ੍ਹਾ ਤੋਂ, ਕਿੱਥੋਂ ਕਿੱਥੋਂ ਇਹ ਵੀਡੀਓ ਦੇਖ ਰਹੇ ਹੋ। ਬਾਕੀ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਸੁਰ ਸਿਮਰਨ ਸਟੂਡੀਓ ਮਾਨਸਾ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਬਹੁਤ ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।